ਇੱਕ ਤੇਜ਼ ਰਫ਼ਤਾਰ ਟਰਾਲੀ ਅਤੇ ਬਾਈਕ ਦੇ ਵਿਚਕਾਰ ਜ਼ੋਰਦਾਰ ਟੱਕਰ ਹੋਈ ਹੈ। ਇਸ ਦਰਦਨਾਕ ਹਾਦਸੇ ਦੇ ਦੌਰਾਨ ਸਤਾਰਾਂ ਸਾਲ ਦੇ ਨੌਜਵਾਨ ਦੀ ਮੌਤ ਹੋਈ ਹੈ। ਦੱਸ ਦਈਏ ਕਿ ਇੱਕ ਤੇਜ਼ ਰਫ਼ਤਾਰ ਟਰਾਲੀ ਦੇ ਵੱਲੋਂ ਇੱਕ ਬਾਈਕ ਦੇ ਵਿੱਚ ਜ਼ੋਰਦਾਰ ਟੱਕਰ ਮਾਰੀ ਗਈ, ਜਿਸ ਦੌਰਾਨ ਸਤਾਰਾਂ ਸਾਲ ਦੇ ਮੁੰਡੇ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਘਟਨਾ ਉੱਥੇ ਲੱਗੇ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈ, ਪਰ ਜਿਵੇਂ ਹੀ ਹਾਦਸਾ ਵਾਪਰਿਆ ਤਾਂ ਮੌਕੇ ਤੇ ਹੀ ਹਫੜਾ ਦਫੜੀ ਮਚ ਗਈ। ਸਥਾਨਕ ਲੋਕਾਂ ਦੇ ਵੱਲੋਂ ਜ਼ਖਮੀ ਨੌਜਵਾਨ ਨੂੰ ਜਲਦ ਤੋਂ ਜਲਦ ਹਸਪਤਾਲ ਵਿਖੇ ਪਹੁੰਚਾਇਆ ਗਿਆ, ਪਰ ਜਿੱਥੇ ਕਿ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ। ਦੱਸ ਦਈਏ ਕਿ ਵਿਧਵਾ ਮਾਂ ਦਾ ਇਕਲੌਤਾ ਸਹਾਰਾ ਸੀ ਸਤਾਰਾਂ ਸਾਲ ਦਾ ਨੌਜਵਾਨ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਦੱਸਿਆ ਜਾ ਰਿਹਾ ਹੈ ਕਿ ਟਰਾਲੀ ਦੇ ਵੱਲੋਂ ਉਸ ਦੀ ਬਾਈਕ ਨੂੰ ਜ਼ੋਰਦਾਰ ਟੱਕਰ ਮਾਰੀ ਗਈ, ਜਿਸ ਦੌਰਾਨ ਬਾਈਕ ਦੇ ਵੀ ਪੜਖੱਚੇ ਉੱਡ ਗਏ ਅਤੇ ਨੌਜਵਾਨ ਦੀ ਵੀ ਮੌਕੇ ਤੇ ਹੀ ਮੌਤ ਹੋ ਗਈ। ਇਹ ਮੰਦਭਾਗੀ ਖਬਰ ਕਪੂਰਥਲਾ ਦੇ ਨੂਰਪੁਰ ਜਨੂਹਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਪਿੰਡ ਦੇ ਨੌਜਵਾਨ ਦੀ ਸੜਕ ਹਾਦਸੇ 'ਚ ਮੌਤ ਹੋਈ ਹੈ। ਸਤਾਰਾਂ ਸਾਲ ਦੇ ਨੌਜਵਾਨ ਦੀ ਟਰਾਲੀ ਦੇ ਨਾਲ ਟੱਕਰ ਮਗਰੋਂ ਮੌਕੇ ਤੇ ਹੀ ਮੌਤ ਹੋ ਗਈ। ਜਦ ਸਥਾਨਕ ਲੋਕ ਉਸ ਨੂੰ ਹਸਪਤਾਲ ਲੈ ਕੇ ਗਏ ਤਾਂ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ। ਦੱਸ ਦਈਏ ਕਿ ਮਾਂ ਦਾ ਇਕਲੌਤਾ ਸਹਾਰਾ ਸੀ ਅਤੇ ਸੜਕ ਹਾਦਸੇ 'ਚ ਉਸ ਦੀ ਮੌਤ ਹੋ ਗਈ।
ਨਾਮ ਰੋਹਨ ਗਿੱਲ ਸੀਗਾ ਤੇ ਉਮਰ ਕੋਈ ਅਠਾਰਾਂ ਕੁ ਸਾਲ ਦੇ ਕਰੀਬ ਸੀਗੀ। ਮੇਰਾ ਭਤੀਜਾ ਹੀ ਲੱਗਦਾ ਸੀਗਾ ਜੀ।
ਤੇ ਇਹ ਹਾਦਸਾ ਕਿਵੇਂ ਵਾਪਰਿਆ?
ਘਰੇਲੂ ਕੰਮ ਹੀ, ਆਪਣੇ ਕੰਮ ਹੀ ਕਿਤੇ ਗਿਆ ਹੋਇਆ ਅੱਡੇ ਵੱਲ ਨੂੰ, ਬਸ ਅੱਡੇ ਦੇ ਵਿੱਚ ਹੀ ਉੱਥੇ ਪਤਾ ਨਹੀਂ ਕਿਹੜੀ ਚੀਜ਼ ਵੱਜੀ ਆ ਜ਼ਬਰਦਸਤ, ਬਸ ਉੱਥੇ ਮੌਤ ਹੋ ਗਈ ਆ। ਅਸੀਂ ਹਸਪੀਟਲ ਸਿਵਲ ਲੈ ਗਏ ਆ, ਉੱਥੇ ਉਹਨਾਂ ਨੇ ਮ੍ਰਿਤਕ ਕਰਾਰ ਦੇ ਦਿੱਤਾ।
ਇਹ ਘਟਨਾ ਦਾ ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਇਆ?
ਨਹੀਂ ਜੀ, ਫਰੋਲ ਰਹੇ ਆ ਹਜੇ, ਕੋਈ ਕੋਈ ਇੰਨਾ ਨਹੀਂ ਦਿਖਾਈ ਦੇ ਰਿਹਾ।
ਕੀ ਕੰਮ ਕਰਦਾ ਸੀ ਬੱਚਾ ਤੁਹਾਡਾ?
ਪੜ੍ਹਦਾ ਸੀਗਾ ਜੀ, ਪੜ੍ਹਦਾ ਸੀਗਾ ਤੇ ਪੜ੍ਹਾਈ ਤੋਂ ਬਾਅਦ ਦੇ ਵਿੱਚ ਫਿਰ ਆਪਣਾ ਪੀਜੇ ਦੀ ਟਰਾਲੀ ਸੀਗੀ, ਉੱਥੇ ਚੱਲ ਜਾਂਦਾ ਸੀਗਾ ਜੀ।
ਮਤਲਬ ਪੜ੍ਹਾਈ ਦੇ ਨਾਲ ਨਾਲ ਹੋਰ ਸਹਾਇਕ ਵੀ ਕੰਮ ਕਾਰ ਕਰੀ ਜਾਂਦਾ ਸੀ?
ਹਾਂਜੀ ਹਾਂਜੀ।
ਤੇ ਉਹਨਾਂ ਦੇ ਫਾਦਰ ਕੀ ਕੰਮ ਕਰਦੇ ਆ? ਡੈਡੀ ਡੈਡੀ ਉਹਨਾਂ ਦਾ?
ਫਾਦਰ ਡੈਡੀ ਉਹਨਾਂ ਦੀ ਡੈਥ ਹੋ ਗਈ ਹੈ ਜੀ।
ਅੱਛਾ, ਉਹਨਾਂ ਦੇ ਮਤਲਬ ਡੈਡੀ ਦੀ ਡੈਥ ਹੋ ਚੁੱਕੀ ਆ।
ਹਾਂਜੀ, ਬਹੁਤ ਗਰੀਬ ਪਰਿਵਾਰ।
ਤੇ ਫਿਰ ਉਹਨਾਂ ਦਾ ਪਾਲਣ ਪੋਸ਼ਣ ਕਿਵੇਂ ਕ- ਕੌਣ ਕਰਦਾ ਸੀ ਔਰ ਕਿਵੇਂ ਹੋ ਰਿਹਾ ਸੀਗਾ?
ਪਾਲਣ ਪੋਸ਼ਣ ਉਹਨਾਂ ਦੀ ਮਾਤਾ ਜੀ ਕਰਦੇ ਸੀ ਮਜ਼ਦੂਰੀ ਕਰਕੇ। ਇਹ ਮੁੰਡੇ ਆਪ, ਇੱਕ ਵੱਡਾ ਭਰਾ ਆ, ਉਹ ਵੀ ਮਜ਼ਦੂਰੀ ਕਰਦਾ ਜੀ। ਇਹ ਵੀ ਨਾਲ ਪੜ੍ਹਦਾ ਸੀਗਾ ਤੇ ਮਜ਼ਦੂਰੀ ਕਰਦਾ ਸੀਗਾ।
ਤੇ ਪੁਲਿਸ ਕਾਰਵਾਈ ਕਰਾ ਰਹੇ ਹੋ ਤੁਸੀਂ?
ਹਾਂਜੀ, ਪੁਲਿਸ ਵਾਲੇ ਇਨਸਾਫ ਚਾਹੀਦਾ ਵੀ ਜਿੱਦਾਂ ਵੀ ਉਹਦਾ ਐਡਾ ਹੋਇਆ ਵਾ ਭਿਆਨਕ ਹਾਦਸਾ, ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਕਾਰਵਾਈ ਹੋਣੀ ਚਾਹੀਦੀ ਹੈ।
ਮਤਲਬ ਪੁਲਿਸ ਵੱਲੋਂ ਜਾਂਚ ਕਰਨੀ ਚਾਹੀਦੀ ਆ ਵੀ ਕਿਹੜੇ ਵਹੀਕਲ ਨਾਲ ਟਕਰਾਇਆ।
ਹਾਂਜੀ ਹਾਂਜੀ, ਜਿਹੜੇ ਵੀ ਵਹੀਕਲ ਨਾਲ ਟਕਰਾਇਆ ਵਾ, ਪੁਲਿਸ ਸਾਡੀ ਸਹਾਇਤਾ ਕਰੇ।
ਸਾਡੇ ਪਿੰਡੋਂ ਹੀ ਆ, ਭਤੀਜਾ ਹੀ ਲੱਗਦਾ ਹੁੰਦਾ ਤੇ ਤੇ ਪਿੰਡ ਐਕਸੀਡੈਂਟ ਹੋਇਆ ਵਾ ਪੜਾਲ ਬੇਟ ਅੱਡੇ ਤੋਂ, ਤੇ ਉਹ ਪਤਾ ਨਹੀਂ ਕਾਹੇ ਕਾਹਦੇ ਵਹੀਕਲ ਨਾਲ ਵੱਜਾ ਵਾ ਸਾਨੂੰ।
ਤੇ ਕਿਵੇਂ ਮੌਤ ਹੋਈ ਹੈ? ਕਿੱਥੇ ਜਾ ਰਹੇ ਸੀਗੇ?
ਉਹ ਅੱਡੇ ਤੇ ਗਿਆ ਵਾ, ਪੜਾਲੀ ਅੱਡੇ ਤੇ। ਨੂਰਪੁਰ ਦਾ ਮੁੰਡਾ ਸੀਗਾ, ਪੜਾਲੀ ਅੱਡੇ ਤੇ ਗਿਆ ਵਾ ਕੋਈ ਸਮਾਨ ਸਮੂਨ ਲੈਣ ਵਾਸਤੇ, ਤੇ ਉੱਥੇ ਐਕਸੀਡੈਂਟ ਹੋ ਗਿਆ ਵਾ।
ਕਿੰਨੀ ਕੁ ਉਮਰ ਸੀਗੀ ਔਰ
ਅਹ ਤਕਰੀਬਨ ਸਤਾਰਾਂ ਅਠਾਰਾਂ ਸਾਲ ਦੀ ਉਮਰ ਹੈ। ਹਾਂਜੀ।
ਪਰਿਵਾਰ 'ਚ ਹੋਰ ਕੌਣ ਕੌਣ ਹੈ ਇਹਨਾਂ ਦੇ?
ਪਰਿਵਾਰ 'ਚ ਡੈਡੀ ਉਹਦੀ ਡੈਥ ਹੋ ਗਈ ਪਹਿਲਾਂ ਹੀ, ਅੱਠ ਦਸ ਸਾਲ ਪਹਿਲਾਂ, ਤੇ ਮੰਮੀ ਆਉਂਦੀ ਆ ਤੇ ਇੱਕ ਉਸ ਤੋਂ ਵੱਡਾ ਭਰਾ ਤੇ ਇੱਕ ਭੈਣ ਆ।
ਤੇ ਅਗਲੀ ਕਾਰਵਾਈ ਕੀ ਕਰਾ ਰਹੇ ਹੋ ਤੁਸੀਂ?
ਉਹਦੀ ਇਤਲਾਹ ਦਿੱਤੀ ਆ ਪੁਲਿਸ ਸਟੇਸ਼ਨ, ਤੇ ਹੁਣ ਪੋਸਟਮਾਰਟਮ ਹੋਊਗਾ ਉਹਦਾ, ਇਨਕੁਆਰੀ ਗਾਂਹ ਹੋਊਗੀ।
ਜਿਹੜੇ ਵਹੀਕਲ ਨਾਲ ਟੱਕਰ ਹੋਈ ਆ, ਉਹਦਾ ਕੁਝ ਅਹ, ਸਾਹਮਣੇ ਆਇਆ ਕੋਈ ਉਹਦੀ ਸੀਸੀਟੀਵੀ ਫੁਟੇਜ?
ਨਹੀਂ ਜੀ, ਅਜੇ ਕੋਈ ਕਹਿ ਨਹੀਂ ਸਕਦੇ ਕਿਉਂ ਕਲੀਅਰ ਨਹੀਂ, ਕੋਈ ਕੈਮਰੇ ਲੱਗੇ ਨਹੀਂ, ਕੈਮਰੇ ਹੱਦੋਂ ਦੂਰ ਆ ਤੇ ਕੈਮਰੇ ਨਾਲ ਜੇ ਕੋਈ ਨਹੀਂ ਕਹਿ ਸਕਦੇ ਜੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਹ ਸਹਾਇਤਾ ਮੰਗਦੇ ਜੀ, ਜਿੰਨੀ ਹੈਲਪ ਕੀਤੀ ਜਾਵੇ ਵਧੀਆ। ਗਰੀਬ ਪਰਿਵਾਰ ਆ, ਮਾਂ ਉਹਦੀ ਨੇ ਬਹੁਤ ਕੰਮ ਕੰਮ ਕਰਦੀ ਆ, ਮਤਲਬ ਦਿਹਾੜੀ ਦੇ ਤੇ ਪਰਿਵਾਰ ਤੇ ਪਾਲਣ ਲਈ ਆ, ਨਿਆਣੇ ਨਿੱਕੇ ਆ।
ਮਤਲਬ ਉਹਦੀ ਮਾਤਾ ਜਿਹੜੀ ਵਿਧਵਾ ਔਰਤ ਆ ਤੇ ਬੜੀ ਮਿਹਨਤ ਮੁਸ਼ੱਕਤ ਕਰਕੇ ਉਹਦੇ ਵੱਲੋਂ ਪਾਲਣ ਪੋਸ਼ਣ ਕੀਤਾ ਜਾ ਰਿਹਾ ਸੀਗਾ।
ਹਾਂਜੀ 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 ਹਾਂਜੀ।